ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਕੱਤੀ ਦਸੰਬਰ ਦਿਨ ਮੰਗਲਵਾਰ ਨੂੰ ਏਕਤਾ ਕਲੋਨੀ ਸਮੂਹ ਇਲਾਕਾ ਨਿਵਾਸੀ ਸੰਗਤਾਂ ਤੇ ਡਾਕਟਰ ਡਾਕਟਰ ਦਾ ਨਾਂ ਕੀ ਹੈ? ਡਾਕਟਰ ਦਾ ਨਾਂ ਕੀ ਹੈ?
ਪਵਨ।
ਪਵਨ ਡਾਕਟਰ ਅਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਚਾਹ ਬ੍ਰੈਡ ਦੇ ਲੰਗਰ ਸੰਗਤਾਂ ਵਾਸਤੇ ਚੱਲਦੇ ਪਏ ਨੇ ਤੇ ਦੁਪਹਿਰ ਤੋਂ ਬਾਅਦ ਕੜ੍ਹੀ ਚੌਲ ਦੇ ਲੰਗਰਾਂ ਦੀ ਸੇਵਾ ਇਹ ਸੰਗਤਾਂ ਸੇਵਾ ਕਰਦੀਆਂ ਹੋਈਆਂ। ਹਲਵਾਈ ਲੱਗੇ ਨੇ, ਇੱਕ ਆ ਬਾਈ ਜੀ, ਦੋ ਸਿੰਘ ਇੱਧਰ ਲੱਗੇ ਪਏ ਨੇ। ਬਾਹਰਲੇ ਪਾਸੇ ਚਾਹ ਬ੍ਰੈਡ ਦੇ ਲੰਗਰ ਸੰਗਤਾਂ ਦੇ ਵਾਸਤੇ ਅਤੁੱਟ ਵਰਤਾਏ ਜਾ ਰਹੇ ਨੇ।
ਤੈਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ। ਇੰਗਲੈਂਡ, ਕੈਨੇਡਾ, ਇੰਗਲੈਂਡ, ਕੈਨੇਡਾ ਤੇ ਅਮਰੀਕਾ।
ਇਹ ਨੇ ਡਾਕਟਰ ਪਵਨ ਜੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਚੱਲਦੇ ਪਏ ਨੇ। ਇਧਰ ਲਕਸ਼ਮੀ ਮਸ਼ੀਨ ਟੂਲ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।